ਬੀਤੇ ਦਿਨੀ ਜਿਵੇਂ ਕਿ ਤੁਹਾਨੂੰ ਪਤਾ ਕਿ ਮੁਕੇਸ਼ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਦੀ ਪ੍ਰੀ ਵੈਡਿੰਗ ਸੀ, ਜਿੱਥੇ ਬਾਲੀਵੁੱਡ ਦੇ ਵੱਡੇ ਵੱਡੇ ਸਟਾਰ ਅਤੇ ਪੰਜਾਬੀ ਸਿੰਗਰ Diljit ਵੀ ਪਹੁੰਚਿਆ ਹੋਇਆ ਸੀ ਤੇ ਆਪਣੀ ਆਪਣੀ ਸਭ ਨੇ ਪਰਫਾਰਮੈਂਸ ਕੀਤੀ ਤੇ ਖੂਬ ਸਾਰੇ ਰੰਗ ਵੀ ਬੰਨੇ, ਜਿਸ ਦੀਆਂ ਵੀਡੀਓ ਤੁਸੀਂ ਪਹਿਲਾਂ ਆਪਣੇ ਸੋਸ਼ਲ ਮੀਡੀਆ ਉੱਪਰ ਦੇਖ ਹੀ ਚੁੱਕੇ ਹੋ। ਜਿਸ ਤੋਂ ਬਾਅਦ ਲੋਕਾਂ ਨੇ Kangana ranaut ਨੂੰ ਕਾਫੀ ਟਰੋਲ ਕੀਤਾ ਕਿ ਤੈਨੂੰ ਤਾਂ ਉਹਨੇ ਸੱਦਿਆ ਹੀ ਨਹੀਂ, ਉਵੇਂ ਤੂੰ ਬਹੁਤ ਬਣਦੀ ਆ। ਜਿਸ ਤੋਂ ਬਾਅਦ Kangana ranaut ਨੇ ਵੀ ਇੱਕ ਰਿਪਲਾਈ ਕਰਦੇ ਹੋਏ ਆਪਣੇ ਸੋਸ਼ਲ ਮੀਡੀਆ ਉੱਪਰ ਲਿਖਿਆ ਹੈ ਕਿ ਮੈਂ ਬਹੁਤ ਮਾੜੇ ਹਾਲਾਤ ਦੇਖੇ ਨੇ, ਪਰ ਕਦੇ ਪੈਸਿਆਂ ਪਿੱਛੇ ਵਿਆਹਾਂ ਤੇ ਨਹੀਂ ਨੱਚੀ। Kangana ranaut ਦੇ ਇਸ ਰਿਪਲਾਈ ਨੂੰ ਦੇਖਦੇ ਹੋਏ ਪੰਜਾਬੀ ਵੀ ਅੱਗੋਂ ਸਿੱਧੇ ਹੋ ਗਏ ਤੇ ਉਹਨੂੰ ਲੈ ਪਏ ਉਹਨਾਂ ਦੇ ਕਮੈਂਟਾਂ 'ਚ। ਲੋਕੀ ਲਿਖਦੇ ਹਨ ਕਿ ਅਸਲੀ ਤੀਰ ਹੁਣ ਟਿਕਾਣੇ ਤੇ ਲੱਗਾ Diljit ਦਾ। ਅਗਲਾ ਲਿਖਦਾ, ਅਗਲਿਆਂ ਨੇ ਸੱਦਿਆ ਨਹੀਂ, ਦਿਲ ਦਿਮਾਗ ਤੇ ਡੂੰਘਾ ਅਸਰ ਹੋਇਆ, ਕੋਈ ਤਾਂ ਤੂੰ ਘਰ ਬੈਠ ਕੇ ਰੱਬ ਨੂੰ ਯਾਦ ਰੱਖ। ਅਗਲਾ ਲਿਖਦਾ, ਅੰਬਾਨੀਆਂ ਨੇ ਕਲਾਕਾਰ ਬੁਲਾਏ ਸੀ, ਤਲਵੇ ਚਟਨੀ। ਜਿਸ ਤੋਂ ਬਾਅਦ ਇਹ ਵਾਲਾ ਰਿਪਲਾਈ Kangana ranaut ਨੂੰ ਕੀਤਾ ਗਿਆ, ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਬਾਕੀ ਤੁਸੀਂ ਦੱਸੋ ਕਮੈਂਟਾਂ ਵਿੱਚ ਕਿ Kangana ranaut ਨੂੰ ਵਾਕਈ ਨਹੀਂ ਸੱਦਿਆ ਜਾਂ ਇਹ Kangana ranaut ਹੁਣ ਆਪਣੀ ਭੜਾਸ ਕੱਢ ਰਹੀ ਹੈ। ਬਾਕੀ ਐਵੇਂ ਦੀਆਂ ਹੋਰਾਂ ਵੀਡੀਓ ਦੇਖਣ ਲਈ ਆਪਣੇ ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।